ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆ ਟਰੈਕਟਰ ਮੰਡੀ talwandisabotractormandi ਤੇ ਆ ਤੁਹਾਨੂੰ ਸਾਰੇ ਟਰੈਕਟਰ ਦਿਖਾਵਾਂਗੇ ਜਿੰਨੇ ਵੀ ਖੜੇ ਆ, ਆਸ਼ਾ, ਸੋਨਾਲੀਕਾ, ਅਰਜਨ ਤੇ ਫਾਰਮ ਸੱਠ। ਤੇ ਆਪਾਂ ਮਿਲਵਾਉਣੇ ਆ ਤੁਹਾਨੂੰ ਕੁਲਵੀਰ ਬਾਈ ਦੇ ਨਾਲ, ਤੇ ਕੁਲਵੀਰ ਬਾਈ ਨਾਲ ਮਿਲਵਾਉਣੇ ਆ ਤੁਹਾਨੂੰ। ਹੋਰ ਜੀ?
ਹਾਂਜੀ ਬਾਈ, ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵਧੀਆ, ਠੀਕ ਹੋ ਜੀ?
ਹੋਰ ਜੀ ਭੁੱਲਰ ਸਾਹਿਬ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਭੁੱਲਰ ਸਾਹਿਬ, ਕੋਈ ਡਰ ਜਾਂਦਾ ਹੈ ਨਹੀਂ?
ਨਾ ਨਾ, ਡਰਨ ਦੀ ਗੱਲ
ਕਿਤੇ ਡਾਂਗਾਂ ਵਾਲੇ ਆ ਜਾਣ ਵੀ ਵੀਡੀਓ ਜੀ ਬੰਦ ਕਰੀ ਵੀ ਹੈ।
ਡਾਂਗਾਂ ਨੇ ਆ ਜਾਣਾ।
ਫੋਨ ਨਹੀਂ ਕਰੀ ਜਾਂਦੇ।
ਹੁਣ ਕਰਦੇ ਕਰਦੇ ਹਾਂ।
ਹੁਣ ਜੇ ਕਰਦੇ ਹੈਗੇ? ਕੀ ਕਹਿੰਦੇ ਸੀ?
ਕਹਿੰਦੇ ਵੀ ਨਾ ਬਣਾਇਆ।
ਨਾ ਬਣਾਇਆ ਕਰੋ ਯਾਰ।
ਕਿਸੇ ਨੂੰ ਕੀ ਤਕਲੀਫ ਹੈ ਯਾਰ?
ਪਤਾ ਨਹੀਂ ਯਾਰ ਕੀ ਗੱਲ ਹੈ।
ਅਖੇ ਕਹਿੰਦੇ ਘਰੇ ਜਾ ਕੇ ਪਾ ਦਿਆ ਕਰੋ ਅਖੇ ਯਾਰ ਉਹਨਾਂ ਦੇ।
ਮੇਰੀ ਸੁਣੋ ਗੱਲ, ਆਪਣਾ ਕੋਈ ਇੱਥੇ ਦੁਸ਼ਮਣ ਨਹੀਂ, ਸਾਰੇ ਮਿੱਤਰ ਹੈ।
ਹਾਂ। ਹਾਂ, ਹਾਂ।
ਦੇਖੋ, ਕਿਸੇ ਦੀ ਰੋਟੀ ਕੋਈ ਖੋ ਨਹੀਂ ਸਕਦਾ। ਜਿਹਨੂੰ ਪ੍ਰਮਾਤਮਾ ਨੇ ਦੇਣਾ ਹੈ, ਉਹਨੂੰ ਦੇਣੇ ਦੇਣਾ ਹੈ।
ਦੇਣਾ ਹੀ ਦੇਣਾ।
ਜਿਹੜੇ ਵੀਰ ਇਸ ਚੀਜ਼ ਦੀ ਤੰਗੀ ਮੰਨਦੀ ਹੈ, ਚਲੋ ਉਹਨਾਂ ਦੀ ਆਪਾਂ ਤੰਗੀ ਹਟਾ ਤਾਂ ਨਹੀਂ ਸਕਦੇ, ਪਰ ਇੱਕ ਵੀਰਾਂ ਨੂੰ ਸਲਾਹ ਯਾਰ,
ਹਾਂ, ਸਹੀ ਗੱਲ ਹੈ। ਹਾਂ,
ਵੀਡੀਓ ਤਾਂ ਪੰਜ ਸੱਤ ਬੰਦੇ ਹੀ ਪਾਉਂਦੇ ਆ।
ਪੰਜ ਸੱਤ, ਸਹੀ ਗੱਲ ਹੈ ਜੀ। ਹਾਂ, ਇੰਨਾ ਕੀ।
ਇੰਨਾ ਕੀ ਹੈ ਨਾ, ਪੰਜ ਸੱਤ ਬੰਦੇ ਵੀਡੀਓ ਪਾਉਂਦੇ ਆ, ਜਿੰਨੇ ਗਾਹਕ ਉਹਨਾਂ ਕੋਲੇ ਆਉਂਦੇ ਆ, ਉਹ ਸਾਰੇ ਉਹਨਾਂ ਤੋਂ ਤਾਂ ਨਹੀਂ ਲੈ ਕੇ ਜਾਂਦੇ।
ਹਾਂ, ਹਾਂ, ਉਹਨਾਂ ਤੋਂ ਲੈ ਕੇ।
ਇਹਦਾ ਜਰੀਆ ਨਾ ਵੀ ਜੇ ਗਾਹਕ ਉਰੇ ਆ ਗਿਆ, ਵੀਡੀਓ ਦੇਖ ਕੇ ਨਾ ਫਿੱਟ ਹੋਇਆ ਮੇਰਾ, ਤਾਂ
ਇਹਦਾ ਜਰੀਆ ਜੀ। ਹਾਂ ਜੀ। ਹਾਂ ਹਾਂ, ਉਹ
ਦੂਜੀ ਮੰਡੀ 'ਚ ਵੀ ਜਾਊ।
ਹੋਰ ਤੋਂ ਲੈ ਜੂ।
ਹੋਰ ਤੋਂ ਲੈ ਜੋ, ਸਹੀ ਗੱਲ ਆ, ਮੰਡੀ 'ਚ ਆ ਗਿਆ ਨਾ ਇਹ, ਮੰਡੀ।
ਮਾਝਾ ਕਿਤੇ ਆਇਆ ਸੀ, ਦੁਆਬਾ ਕਿਤੇ ਆਇਆ ਸੀ?
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਭਰਾਵੋ ਦੇਖੋ, ਮੈਂ ਕਹਿਣਾ ਵੀ ਮੰਦਾ ਹੈ, ਵੈਸੇ ਹੀ ਮੰਦਾ ਹੈ, ਉਹੀ ਨਹੀਂ ਟਰੈਕਟਰ ਤਾਂ ਵਿਕਦੇਗੇ, ਇਹ ਵੀਡੀਓ ਦਾ ਕੋਈ ਅਸਰ ਉਸਰ ਹੈ ਨਹੀਂਗਾ, ਠੀਕ ਹੈ।
ਹਾਂ, ਬੰਦਾ ਬਸ ਸਹੀ ਗੱਲ ਆ, ਪੂਰੀ ਦੁਨੀਆ ਤੇ ਹੀ ਆਪਾਂ ਨੂੰ ਪਤਾ ਹੀ ਹੈ, ਵੀਡੀਓ ਦਾ ਕੋਈ ਅਸਰ ਨਹੀਂ, ਸਹੀ ਗੱਲ ਆ।
ਤੇ ਦੇਖੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਤਾਂ ਬੈਨੀਫਿਟ ਹੀ ਹੈ।
ਹਾਂ,
ਦੇਖੋ, ਕਿਸੇ ਦਾ ਕੋਈ ਵਾਧਾ ਨਹੀਂਗਾ, ਅਗਲੇ ਤੇ ਗੱਲ ਫਿੱਟ ਲੱਗੂ ਲੈ ਜੂਗਾ, ਨਹੀਂ ਗਾਂਹ ਹੋ ਜੂ, ਠੀਕ ਹੈ।
ਸਹੀ ਗੱਲ ਆ, ਲੈ ਨਾ ਗਾਂਹ ਹੋ ਜਾਊਗਾ, ਸਹੀ ਗੱਲ ਹੈ ਜੀ।
ਇੰਨਾ ਕਹਿ ਵੀ ਵੀਡੀਓ ਦੇਖ ਕੇ ਜੇ ਕੋਈ ਆ ਗਿਆ ਤਾਂ ਉਹਦਾ ਸਾਰੀ ਮੰਡੀ ਨਾਲੋਂ ਫਾਇਦਾ ਹੈ।
ਹੂੰ, ਫਾਇਦਾ ਹੀ ਫਾਇਦਾ ਕੋ ਦੇਣਾ ਸਾਰੀ ਮੰਡੀ 'ਚ ਕਿਹੜਾ ਉਹਨੇ।
ਦੇਖੋ, ਇਹਦੇ 'ਚ ਇਹ ਹੈ, ਇਹਦੇ ਚੱਲਦੀ ਥੋੜੀ ਜਿਹੀ ਸੱਚਾਈ ਹੈ।
ਹੂੰ,
ਇਹ ਤੇ ਗੱਲ ਜਿੰਨੀ ਕਿ ਓਨੀ ਕਰਨੀ ਪੈਂਦੀ ਜਿੰਨੀ 'ਚ ਹੁੰਦਾ ਹੈ, ਠੀਕ ਹੈ।
ਇਹ ਤੇ ਜਿੰਨੀ ਹੁੰਦਾ, ਸਹੀ ਗੱਲ,
ਰੰਗ ਹੋਏ ਸਾਰੇ ਟਰੈਕਟਰ ਨੂੰ ਆਪਾਂ ਓਰੀਜਨਲ ਨਹੀਂ ਕਹਿ ਸਕਦੇ, ਕਿਉਂਕਿ ਗੱਲ ਦੇਣੀ ਆਉਂਦੀ ਹੈ ਮੰਡੀ 'ਚ।
ਸਹੀ ਗੱਲ ਹੈ।
ਆਪਾਂ ਕੁਛ ਹੀ ਕਹੀ ਜਾਓ, ਜਿਹੜੇ ਬੰਦੇ ਨੂੰ ਆਪਾਂ ਜਾਣਦੇ ਨਹੀਂ, ਇੱਕ ਬੰਦਾ ਦੋ ਸੌ ਕਿਲੋਮੀਟਰ ਤੋਂ ਜੇ ਵਿਸ਼ਵਾਸ ਕਰਕੇ ਆਉਂਦਾ, ਉਹਦਾ ਫਿਰ ਵਿਸ਼ਵਾਸ ਤਾਂ ਉਹਨੂੰ ਪੱਕਾ ਕਰਨਾ ਪੈਂਦਾ ਨਾ, ਉਹ ਚੀਜ਼ ਹੈ।
ਹਾਂ, ਕਰਨਾ ਪੈਣਾ,
ਤੇ ਬਾਕੀ ਇਹਨਾਂ ਗੱਲਾਂ ਦਾ ਯਾਰ ਕੋਈ ਮੈਟਰ ਨਹੀਂ ਕਰਦਾਗਾ। ਵੈਸੇ ਭਰਾਵੋ ਮੰਦਾ ਹੈ, ਉਹੀ ਮੰਦਾ ਹੈ, ਟਰੈਕਟਰ ਕਿਸੇ ਦੇ ਨਹੀਂ ਵਿਕਦੇ, ਸਾਡੇ ਕਿਹੜਾ ਵਿਕਦੇ ਆ?
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਤਾਂ ਐਵੇਂ ਟਾਈਮ ਖਰਾਬ ਕਰਨ ਵਾਲੀਆਂ ਗੱਲਾਂ ਹੀ ਹੈਗੀਆਂ, ਐ ਘੰਟਾ ਦੋ ਘੰਟੇ ਲੱਗ ਜਾਂਦੇ ਇੱਥੇ ਵੀਡੀਓ ਬਣਾਉਂਦਿਆਂ ਦੇ।
ਹਾਂ, ਸਹੀ ਗੱਲ ਹੈ,
ਤੇ ਬਾਕੀ ਜੇ ਆਊਗਾ ਤਾਂ ਸਭ ਨੂੰ ਮਿਲੂਗਾ ਵੰਡ। ਮੈਂ ਤਾਂ ਆਪਾਂ ਤਾਂ ਇਹ ਕਹਿਣੇ ਆ ਵੀ ਪਰਮਾਤਮਾ ਸਾਰੇ ਭਰਾਵਾਂ ਦੇ ਵਾਧੂ ਕੰਮ ਚਲਾਵੇ, ਹਰ ਇੱਕ ਦੇ ਵਿਕੇ।
ਬਾਕੀ ਆਪਾਂ ਕਿਹੜਾ ਕਿਸੇ ਨੂੰ ਜਵਾਬ ਦਿੱਤਾ ਵੀ ਤੁਹਾਡੀ ਨਹੀਂ ਬਣਾਉਂਦੇ।
ਸਹੀ ਗੱਲ ਹੈ ਜੀ। ਆਪਾਂ ਕਿ ਜਵਾਬ ਹੀ ਨਹੀਂ ਦਿੰਦੇ।
ਨਹੀਂ ਚਲੋ ਕੋਈ ਗੱਲ ਨਹੀਂ, ਇੰਨਾ ਤਾਂ ਆਪਾਂ ਵੀ ਕਰਦੇ।
ਹਾਂ,
ਹੁਣ ਮੈਂ ਵੀ ਆਪਦੇ ਪੇਜ ਤੋਂ ਪਾਉਣਾ ਯਾਰ, ਕਿਸੇ ਦੇ ਥੱਲੇ ਲੱਗ ਕੇ ਤਾਂ ਫਿਰ ਚੱਲਿਆ ਵੀ ਨਹੀਂ ਜਾਂਦਾਗਾ, ਐਡੀ ਗੱਲ ਨਹੀਂ ਹੁੰਦੀ।
ਬਣਾਉਣੇ ਹੋ ਜੀ, ਸਹੀ ਗੱਲ ਆ, ਜਮਾ ਜਮਾ ਸਹੀ ਹਾਂ।
ਆ ਦੇਖੋ ਜੀ, ਆਸ਼ਾ
ਇਹ ਇੱਕੀ ਮਾਡਲ ਹੈ ਭੁੱਲਰ ਸਾਹਿਬ,
ਆਸ਼ਾ ਆ ਗਿਆ। ਹੂੰ
ਪੰਜਾਬ ਨੰਬਰ।
ਪੰਜਾਬ ਨੰਬਰ ਦਾ, ਤੇ ਕਿਤੇ ਵੀ ਰੰਗ ਪੇਂਟ ਦਾ ਕਲਮ ਦਾ ਨਿਸ਼ਾਨ ਨਹੀਂ ਹੈਗਾ ਗਾ।
ਹੂੰ, ਠੀਕ ਹੈ ਜੀ,
ਇਹਦੀ ਗਾਰੰਟੀ ਹੈ ਸਾਰੀ, ਨਾਲ ਦੇ ਟਾਇਰ ਹੈ,
ਠੀਕ ਹੈ ਜੀ। ਹੂੰ,
ਇਹ ਗੱਲ ਹੀ ਕਹੀ ਨਹੀਂ ਜਾਂਦੀ, ਇਹ ਕੱਲੀ ਕਹੀ ਨਹੀਂ ਜਾਂਦੀ ਗੱਲ।
ਠੀਕ ਹੈ। ਅੱਛਾ।
ਜੇ ਓਰੀਜਨਲ ਹੋਊਗਾ ਤਾਂ ਓਰੀਜਨਲ ਕਿਹਾ ਜਾਊਗਾ, ਜੇ ਰੰਗ ਵੱਜਿਆ ਹੋਇਆ ਤਾਂ ਆਪਾਂ ਓਰੀਜਨਲ ਇਹਨੂੰ ਮੈਂ ਤਾਂ ਨਹੀਂ ਕਹਿ ਸਕਦਾ, ਕਿਉਂਕਿ ਤੁਹਾਡੀ ਵੀਡੀਓ ਦੇਖ ਕੇ ਜੇ ਕੋਈ ਬੰਦਾ ਆ ਗਿਆ ਉੱਥੇ ਕਹਾ ਰੰਗ ਵੱਜਿਆ ਪਿਆ ਹੋਇਆ, ਨਾਲੇ ਤੁਹਾਨੂੰ ਸ਼ਾਬਾਸ਼ ਨਾਲੇ ਮੈਨੂੰ ਸ਼ਾਬਾਸ਼।
ਠੀਕ ਹੈ ਜੀ। ਸਹੀ ਗੱਲ ਆ। ਸਹੀ ਗੱਲ ਹੈ ਜੀ।
ਠੀਕ ਹੈ, ਚਲੋ ਰੇਟ ਦਾ ਤਾਂ ਹੋ ਜਾਂਦਾ ਹੁੰਦਾ ਮਾੜਾ ਮੋਟਾ ਟੁੱਤਾ, ਪਰ ਆਪਾਂ ਰੇਟ ਵੀ ਜਮਾਂ ਓਰੀਜਨਲ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਫਰਕ ਨਾ ਰਹੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਬਾਕੀ ਕੁਆਲਿਟੀ ਤੇ ਮੈਨੇਜ ਕਰਦਾ ਵੀ ਹਾਂ ਗੱਲ ਦੱਸੀ ਹੈ ਜਿੰਨੀ ਉਨੀ ਨਿਕਲਣੀ ਜ਼ਰੂਰੀ ਹੈ।
ਹਾਂ, ਹੂੰ,
ਜੇ ਆਪਾਂ ਉਨੀ ਦੱਸੀ ਆਪਣੀ ਤਾਂ ਕੋਸ਼ਿਸ਼ ਹੁੰਦੀ ਹੈ ਇੱਕੀ ਨਿਕਲ ਆਵੇ, ਚੱਲ ਜੇ ਉਨੀ ਰੱਖੇ ਤਾਂ ਉਨੀ ਤਾਂ ਨਿਕਲ ਹੀ ਆਵੇ ਨਾ, ਉਹ ਨਾ ਵੀ ਆਪਾਂ ਦੱਸੀ ਇੱਕੀ ਹੈ ਕਿ ਤੇ ਉੱਥੇ ਆਵੇ ਪੰਜ ਪੈਸੇ ਵੀ ਨਾ ਗੱਲ।
ਸਹੀ ਗੱਲ ਹੈ ਜੀ। ਸਹੀ ਹੈ ਜੀ। ਹਾਂ,
ਪੰਜ ਛੇ ਸੌ ਤੇ ਕੁਛ ਘੰਟੇ ਚੱਲਿਆ ਇਹ।
ਬਾਈ ਮਾਡਲ ਹੈ ਨਾ ਜੀ?
ਠੀਕ ਹੈ ਜੀ।
ਇਹ ਬਾਈ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਫਸਟ ਪਾਰਟੀ ਹੈ ਤੇ ਦੋ ਸੌ ਬਿਆਲੀ ਹਾਈ ਲੋ ਵਾਲਾ ਵੀ ਕਹਿ ਲਓ ਇਹਨੂੰ ਤੇ ਟੂ ਸਪੀਡ ਵੀ ਕਹਿ ਲਓ, ਕੁਛ ਹੀ ਕਹਿ ਲਾ ਇਹਨੂੰ ਚੱਲੂਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਡਿਮਾਂਡ ਪਹਿਲਾਂ ਤਾਂ ਬਹੁਤ ਹੁੰਦੀ ਸੀ ਯੂਪੀ 'ਚ, ਤਾਂ ਅੱਜ ਵੀ ਹੈਗੀ ਆ, ਆਪਣੇ ਥੋੜਾ ਜਿਹਾ ਝੋਨੇ ਨੇ ਘਟਾ ਤੀ, ਚਲੋ ਫੋਨ ਬਹੁਤ ਆਈ ਜਾਂਦੇ ਇਸ ਟਰੈਕਟਰ ਦੇ।
ਹਾਂ ਹਾਂ ਹਾਂ
ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂ, ਠੀਕ ਹੈ ਜੀ।
ਠੀਕ ਹੈ, ਚੰਗੇ ਸਿਬਲ ਹੁਣ ਸਾਢੇ ਤਿੰਨ ਲੱਖ ਰੁਪਏ ਤਾਂ ਲੋਨ ਵੀ ਹੋ ਜੂਗਾ ਇਸ ਟਰੈਕਟਰ ਤੇ।
ਠੀਕ ਠੀਕ ਹੈ।
ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਤਿੰਨ ਪੰਤਾਲੀ ਦਾ ਟਰੈਕਟਰ ਦੇ ਦਿਆਂਗੇ ਤੇ ਜੇ ਵਧੀਆ ਸਿਬਲ ਦਾ ਤਾਂ ਸਾਢੇ ਤਿੰਨ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਦੇ ਦਾਂਗੇ, ਠੀਕ ਹੈ। ਹੂੰ,
ਕੱਲਾ ਇਹ ਨਹੀਂ ਹੈ ਮਾੜੇ ਸਿਬਲ ਦਾ ਨਹੀਂ ਤਾਂ ਚੰਗੇ ਸਿਬਲ ਵਾਲਾ ਦਾ ਹੋਊ।
ਠੀਕ ਹੈ ਜੀ।
ਹਾਂ,
ਇਹ ਵੀ ਛਤਰੀ ਹੈ।
ਸਾਰਾ ਸਮਾਨ ਪੂਰਾ, ਡੰਡਾ ਫੱਟੀ ਉੱਤੀ ਹੈ, ਛਤਰੀ ਹੈਗੀ, ਛਤਰੀ ਦੇਵਾਂਗੇ, ਛਤਰੀ ਸਮਾਨ ਸਾਰਾ ਪੂਰਾ ਹੀ ਹੁੰਦਾ ਟਰੈਕਟਰਾਂ ਦਾ, ਪੁੱਛਣ ਦੀ ਲੋੜ ਨਹੀਂ।
ਹਾਂ, ਠੀਕ ਠੀਕ ਹੈ।
ਹਾਂ ਨਹੀਂ ਨਹੀਂ ਉਹ ਤਾਂ ਆਪਾਂ ਯਾਰ ਸਮਾਨ ਜਿਹੜਾ ਪਿਆ ਅੰਦਰ ਪਿਆ ਗਾ ਜਾਂ ਘਰੇ ਪਿਆ ਉਹ ਦੇਣੇ ਦੇਣਾ।
ਹਾਂ
ਕਈ ਵਾਰੀ ਉਹ ਡੰਡੇ ਜੇ ਵੱਜਣ ਲੱਗ ਜਾਂਦੇ, ਜਿਹੜੇ ਮਗਰਾਂ ਵਾਲੇ ਡੰਡੇ ਨਹੀਂ, ਉਹ ਛਤਰੀ ਨਾਲ ਵੱਜਣ ਲੱਗ ਜਾਂਦੇ, ਡੱਕ ਡੱਕ ਖੜਕਾ ਜਿਹਾ ਕਰਦੇ ਉਹ ਤਾਂ ਲਾ ਦਿੰਦੇ।
ਹਾਂ, ਇਹ ਬਜ ਬਾਈ ਦੇ ਅੱਗੇ ਆ ਗਿਆ ਝੋਟਾ ਹੈ ਜੀ, ਸੋਨਾਲੀਕਾ ਝੋਟਾ ਆ ਗਿਆ।
ਅੱਗੇ ਆ ਗਿਆ ਜੀ ਝੋਟਾ, ਇਹਦੇ ਨਾਲ ਉੱਚਾ ਦੇਖ ਜਸਪ੍ਰੀਤ ਕਿੰਨਾ ਹੈ,
ਸਹੀ ਗੱਲ ਹੈ ਜੀ, ਬਹੁਤ ਜ਼ਿਆਦਾ ਫਰਕ ਆ।
ਤੇ ਮੂਹਰਲੇ ਟਾਇਰ ਦਿਖਾ ਦੇ, ਮਗਰਲੇ ਟਾਇਰ ਤੇ ਉਹਦੇ ਇਹਦੇ ਮਗਰਲੇ ਇਹਦੇ ਮੂਹਰਲੇ ਤਕਰੀਬਨ ਥੋੜਾ ਜਿਹਾ ਫਰਕ ਹੀ ਹੈ, ਬਰਾਬਰ ਹੀ ਹੈਗੀ।
ਸਹੀ ਗੱਲ ਆ। ਹਾਂ, ਦੇਖੋ ਸਪੇਸ ਸਪੂਸ ਵੀ ਬੜੀ ਆ ਹਨਾ ਜੀ ਇਹ ਤੇ ਚੜ੍ਹਨ ਚੁੜਨ ਨੂੰ।
ਹਾਂ ਸਪੇਸ ਇੱਕ ਹੋਰ ਹੈ ਇਹਦੇ, ਪਲੇਟਫਾਰਮ ਦੋਨੇ ਪਾਸੇ ਆ, ਦੋਨੇ ਪਾਸੇ ਆਮ ਟਰੈਕਟਰਾਂ ਦੇ ਇੱਕ ਪਾਸੇ ਚੜੀਦਾ ਕਲੱਚ ਵਾਲੇ ਪਾਸੋਂ, ਇਹਦੇ ਇਧਰੋਂ ਚੜ ਜਾ ਉਧਰ ਉਤਰਿਆ, ਦੋਨੇ ਪਾਸੇ ਪਲੇਟਫਾਰਮ।
ਹਾਂ, ਦੋਨੇ ਪਾਸੇ ਆ, ਸਹੀ ਗੱਲ ਆ, ਸੋਹਣਾ ਲੱਗਦਾ। ਹਾਂ ਹਾਂ ਹਾਂ, ਸਹੀ ਗੱਲ। ਹਾਂ, ਦੋਨੇ ਪਾਸੇ ਆ। ਦੇਖੋ ਭਰਾਵੋ, ਛੋਟਾ ਟਰੈਕਟਰ ਆ।
ਹਾਂ ਦੇਖੋ, ਤੇ ਨਾਲ ਦੇ ਟਾਇਰ ਇਹਦੇ ਮਗਰਲੇ, ਦੋ ਹਜ਼ਾਰ ਤੇ ਇੱਕੀ ਮਾਡਲ ਹੈ, ਮੂਹਰਲੇ ਟਾਇਰ ਬਦਲਤੇ ਤੇ ਬਠਿੰਡਾ ਨੰਬਰ ਹੈ ਇਹ ਟਰੈਕਟਰ, ਬਠਿੰਡਾ ਨੰਬਰ ਹੈ ਇਹ।
ਅੱਛਾ, ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਅੱਛਾ, ਬਠਿੰਡਾ ਨੰਬਰ ਹੀ ਹੈ। ਲਓ ਜੀ, ਪੰਜਾਬ ਨੰਬਰ ਹੀ ਹੈ ਬਠਿੰਡੇ ਦਾ।
ਤੇ ਇਹ ਦੋ ਹਜ਼ਾਰ ਇੱਕੀ, ਇਹ ਬਾਈ ਸੀ, ਇਹ ਇੱਕੀ ਮਾਡਲ ਹੈ।
ਹਾਂ, ਠੀਕ ਆ।
ਇਹ ਬਾਰ ਟਰੈਕ ਸੱਠ ਹੈ, ਚੇਂਜਰ ਗੇਅਰ ਆ, ਸ਼ਟਲ ਵੀ ਆ, ਹਰੇਕ ਗੇਅਰ 'ਚ ਬੈਕ ਭੱਜਦਾ, ਇਹ ਉਨਾ ਹੀ ਗਾਂਹ ਉਨਾ ਹੀ ਪਿਛਾਂਹ, ਤੇ ਚੇਂਜਰ ਕਹਿ ਲਓ, ਸ਼ਟਲ ਕਹਿ ਲਓ, ਤੇ ਸਪੀਟਾਂ ਦਾ ਬਹੁਤ ਬਣ ਗਈਆਂ ਇਹਦੀਆਂ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਠੀਕ ਹੈ ਜੀ। ਓਨਾ ਹੀ ਪਛਾਣ ਸਹੀ ਹੈ। ਹਾਂ, ਸਹੀ ਗੱਲ ਹੈ।
ਤੇ ਯਾਰ ਫੰਕਸ਼ਨ ਤੇ ਇਹਦੇ ਇੰਨੇ ਆ ਵੀ ਪੂਰਤੀ ਆਪਾਂ ਦੱਸੀ ਚੱਲ ਗਿਆ, ਅੱਠ ਦਿਨ ਹੀ ਛਿਪ ਜੂਗਾ।
ਪੁੱਛੋ ਹੀ ਨਾ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਹਾਂ ਹਾਂ
ਵਧੀਆ ਹੈ, ਬਹੁਤ ਵਧੀਆ ਟਰੈਕਟਰ ਹੈਗਾ। ਮੱਕੀ ਦੀ ਜਿਹੜੀ ਮਸ਼ੀਨ ਹੁੰਦੀ ਆ ਉਹਦੇ ਵਾਲੀ ਚਾਰ ਪਾਉਣ ਵਾਲੀ, ਉਹਦੇ ਵੀ ਬੜਾ ਕਾਮਯਾਬ ਹੈ।
ਹਾਂ ਹਾਂ,
ਤੇ ਜਿਹੜੇ ਕੰਮ 'ਚ ਮਰਜ਼ੀ ਲੈ ਲਓ, ਬਾਹੀ 'ਚ ਵੀ ਕਾਮਯਾਬ ਹੈ, ਫੋਰ ਵੀਲ ਡਰਾਈਵ ਹੈ। ਅੱਜ ਕੱਲ੍ਹ ਇਹਦਾ ਟ੍ਰੈਂਡ ਆ ਗਿਆ ਅੱਗੇ, ਨਵੇਂ ਤਾਂ ਤਕਰੀਬਨ ਵਿਕਦੀ ਫੋਰ ਵੀਲ ਹੈ।
ਸਹੀ ਗੱਲ ਹੈ। ਜਮਾ ਵਿਕਦੀ, ਹਾਂ, ਜਮਾ ਜੀ।
ਹੁਣ ਆਪਾਂ ਵੀ ਕੋਸ਼ਿਸ਼ ਕਰੀਏ, ਚਲ ਆਪਾਂ ਵੇਖਾਂਗੇ ਕੀ ਰਿਸਪੌਂਸ ਮਿਲਦਾ।
ਸਹੀ ਗੱਲ।
ਉਹੀ ਗੱਲ ਫੇਰ ਕਹਿੰਦੇ ਯਾਰ ਮੰਦਾ ਹੈ, ਇਹਨੂੰ ਪੰਜ ਤਿੰਨ ਹਫ਼ਤੇ ਹੋ ਗਏ।
ਮੰਦਾ ਸਹੀ। ਹਾਂ
ਕਈ ਵਾਰੀ ਹੁਣ ਬੰਦਿਆਂ ਨੇ ਇੱਕ ਦੋ ਨੇ ਕਮੈਂਟ ਵੀ ਕਰਿਆ ਵੀ ਯਾਰ ਵੇਚਣ ਵਾਸਤੇ ਯਾਰ ਹਾੜੇ ਜੇ ਕੱਢਦੇ ਆ।
ਹਾਂ,
ਉਹ ਭਰਾਵੋ, ਜਿੰਨਾ ਚਿਰ ਸਾਡੇ ਕੋਲੇ ਚੀਜ਼ ਖੜੀ, ਇਸ ਤਾਂ ਹਾੜੇ ਕੱਢੀ ਜਾਣੇ ਆ, ਕੱਢਾਂਗੇ, ਸਾਡਾ ਕੰਮ ਹੈ ਹਨਾ।
ਹਾਂ, ਸਹੀ ਗੱਲ ਆ, ਕੱਢੀ ਜਾਣੇ ਆ। ਹਾਂ, ਕੱਢਾ ਕੰਮ ਆ।
ਉਹੀ ਗੱਲ ਹੈ, ਇਹ ਭਰਾਵਾਂ ਨੂੰ ਵੀ ਵੀਰੇ ਇਹ ਮੰਦਾ ਵਿਕਦੇ ਤਾਂ ਉਹੀ ਨਹੀਂ, ਛੇ ਛੇ ਮਹੀਨੇ ਵਾਲੇ ਵੀ ਖੜੇ ਆ ਤੇ ਇਹ ਗਾਹਕ ਤਾਂ ਉਹੀ ਹੈ ਨਹੀਂਗਾ, ਤੇ ਵਹਿਮ ਹੋ ਜਾਂਦਾ ਵੀ ਖਣੀ ਵੀਡੀਓ ਵਾਲੇ ਵੇਚਦੇ ਨਹੀਂ ਵਿਕਦੇ ਬੁੱਕਦੇ।
ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ।
ਠੀਕ ਹੈ, ਤੇ ਅੱਠ ਲੱਖ ਦੇ ਪੱਚੀ ਹਜ਼ਾਰ ਡਿਮਾਂਡ ਹੈ,
ਇਹਦੀ ਇੱਕੀ ਮਾਡਲ ਆ ਜੀ।
ਕੀ ਮਾਡਲ ਹੈ ਜੀ, ਹੈ ਨਾ?
ਠੀਕ ਹੈ ਜੀ। ਹਾਂ ਹਾਂ,
ਇੱਕੀ ਮਾਡਲ ਹੈ।
ਕਿੰਨੇ ਦਾ ਛੱਡ ਦਿਓ?
ਕਿੰਨੇ ਦਾ ਛੱਡ ਦਈਏ ਭੁੱਲਰ?
ਤੁਸੀਂ ਦੱਸੋ।
ਤੈਨੂੰ ਛੋਟ ਦੇ ਦਿੰਦੇ ਆ, ਦਿਲ ਜਾ ਖੋਲ ਕੇ ਕਰਦੇ ਆ ਫਿਰ
ਕਰ ਦੇ ਛੋਟ।
ਚੱਲ ਕੋਈ ਗੱਲ ਨਹੀਂ, ਪੱਚੀ ਹਜ਼ਾਰ ਛੱਡ ਦਿਓ, ਅੱਠ ਲੱਖ ਦਾ ਹੋ ਜੂ।
ਪੰਜਾਹ ਕਰ ਲਾ,
ਪੰਜਾਹ ਛੱਡ ਦੇ,
ਪੰਜਾਹ ਛੱਡ।
ਹੋਰ ਕਰ ਲਾ,
ਹੋਰ ਕਰ ਲਾ,
ਅੱਛਾ ਜੀ,
ਪੂਰਾ ਲੱਖ ਰੁਪਏ ਛੱਡੋ,
ਲੱਖ ਰੁਪਏ ਛੱਡਤਾ। ਲਓ
ਪੂਰਾ ਲੱਖ,
ਪੂਰਾ ਲੱਖ।
ਬਾਈ, ਧਮਾਕਾ ਹੀ ਕਰਤਾ।
ਸੱਤ ਪੱਚੀ ਦਾ ਹੋ ਜੂ।
ਹਾਂ
ਵੀਡੀਓ ਦੇਖ ਕੇ ਆਵੇ ਤੁਹਾਡਾ ਮਾਨਤਾਨ ਹੋਰ ਵੀ ਕਰੂੰਗਾ।
ਠੀਕ ਹੈ ਜੀ।
ਠੀਕ ਆ, ਹੋਰ ਵੀ ਮਾਨਤਾਨ ਹੋ ਜੂ।
ਲੈ ਵੀ
ਲੈ ਬਾਈ, ਹਾਂ, ਨਾਲੇ
ਆਹ ਚੀਜ਼ਾਂ ਭੈੜੀਆਂ ਲੱਗਦੀਆਂ,
ਹਾਂ, ਆਪਦੇ ਕੜਾ
ਉੱਤੋਂ ਪੰਜਾਬ ਨੰਬਰ, ਉਹ ਵੀ ਬਠਿੰਡਾ ਨੰਬਰ ਆ।
ਆਹ ਚੀਜ਼ਾਂ ਭੈੜੀਆਂ ਲੱਗਦੀਆਂ
ਇਹ ਇਹ ਚੀਜ਼ਾਂ ਫਿਰ।
ਆਹ ਚੀਜ਼ਾਂ ਬੜੀਆਂ ਲੱਗਦੀਆਂ, ਸਹੀ ਗੱਲ ਆ।
ਯਾਰ। ਮੇਰੀ ਸੁਣੋ ਗੱਲ, ਚੀਜ਼ ਬਜਟ ਮਿਲ ਜੀ, ਬਜਟ ਦੇ ਦਿਓ, ਜਿਹੜਾ ਲਿਜਾਣ ਵਾਲਾ ਉਹ ਵੀ ਆਪਣਾ ਭਰਾ ਹੈ ਜ਼ਿਮੀਂਦਾਰ ਹਨਾ।
ਹਾਂ ਹਾਂ, ਸਹੀ ਗੱਲ ਆ,
ਸਹੀ ਗੱਲ।
ਆਪਾਂ ਨੂੰ ਵੀ ਪਤਾ ਵੀ ਕਿੰਨੇ ਦੀ ਵਿਕਣ ਵਾਲੀ ਚੀਜ਼ ਆ, ਪਤਾ ਜਿਹੜਾ ਬੰਦਾ ਵਪਾਰ ਕਰਦਾ ਉਹਨੂੰ ਹੁੰਦਾ।
ਹੁੰਦਾ ਹੀ ਆ।
ਪਰ ਕੀ ਹੁੰਦਾ ਯਾਰ, ਕਈ ਬੰਦੇ ਪੂਰੇ ਰੇਟ ਤੇ ਵੇਚਦੇ, ਆਪਣੀ ਚਲੋ ਇਹ ਆਦਤ ਹੈ ਵੀ ਯਾਰ ਆਪਣੀ ਪੰਜੀ ਸੱਤੀ ਨਾਲ ਜਿਵੇਂ ਬਣਦੀ ਆ ਦੇ ਦਿਓ ਬਸ, ਠੀਕ ਹੈ।
ਦੇ ਦੋ, ਸਹੀ ਗੱਲ ਆ।
ਘੱਟ ਰੇਟ ਚ ਆਇਆ ਘੱਟ ਚ ਦੇ ਦਿਓ, ਵੱਧ ਚ ਆਇਆ ਵੱਧ ਜਾਇਜ਼ ਗੱਲ ਤਾਂ ਪਤਾ ਤਾਂ ਹੁੰਦਾ ਹੀ ਆਪਾਂ ਵੀ ਹੁਣ ਕਿਹੜਾ ਜਵਾਕ ਹੈ, ਕੰਮ ਕਿੱਦਾਂ ਦੀ ਕਰਦੇ ਆ।
ਹਾਂ, ਸਹੀ ਗੱਲ, ਪਤਾ ਹੁੰਦਾ ਹੀ ਆ। ਸਹੀ ਗੱਲ ਆ,
ਠੀਕ ਹੈ, ਆਪਾਂ ਉਹ ਨਹੀਂ ਮਗਰ ਨਹੀਂ ਲੱਗਦੇ ਯਾਰ, ਗਾਹਾਂ ਵੀ ਲਿਜਾਣਾ ਵੀ ਜ਼ਿਮੀਂਦਾਰ ਭਰਾਵਾਂ ਨੇ, ਪਤਾ ਵੀ ਫਸਲਾਂ ਤਾਂ ਹੁੰਦੀਆਂ ਨਹੀਂ, ਕਈ ਸਾਲ ਹੋ ਗਏ ਮੰਦਾ ਹੀ ਤੁਰਿਆ ਹੋਣਾ।
ਸਹੀ ਗੱਲ ਹੈ ਜੀ।
ਉਹ ਚੀਜ਼ਾਂ ਕਰਕੇ ਯਾਰ ਵੀ ਜਿਵੇਂ ਬਾਈਟ 'ਚ ਜਾਂ ਬਾਈਟ ਦੇ ਚਲੋ ਕਮਾਈ ਕਰਨੀ, ਖਰਚੇ ਪੈਂਦੇ, ਉਹ ਤੇ ਮਜਬੂਰੀ ਆ।
ਸਹੀ ਗੱਲ,
ਠੀਕ ਹੈ, ਜਿਹੜੇ ਬੰਦੇ ਇੱਥੋਂ ਯਾਰ ਲੋਕਲ ਆ ਉਹਨਾਂ ਨੂੰ ਤਾਂ ਖਰਚਾ ਨਹੀਂ ਪੈਂਦਾ, ਅਸੀਂ ਤਾਂ ਪੰਜਾਹ ਕਿਲੋਮੀਟਰ ਤੋਂ ਆਉਣੇ ਆ, ਕਢਾਉਣ ਦਾ ਸਾਡਾ ਕਿਰਾਇਆ ਅੱਡਾ, ਗੱਡੀਆਂ ਦੇ ਖਰਚੇ ਅੱਡਾ, ਅਸੀਂ ਤਾਂ ਫਿਰ ਵੀ ਯਾਰ ਅਸੀਂ ਨਹੀਂ ਕਰਦੇ ਨਾ।
ਸਹੀ ਗੱਲ ਆ, ਸਹੀ ਗੱਲ ਆ,
ਹਾਂ,
ਸਹੀ ਹੈ, ਸਹੀ ਠੀਕ ਹੈ ਜੀ।
ਜਿਹੜਾ ਲੋਕਲ ਬੰਦੇ ਨੂੰ ਇੱਥੇ ਇੱਕ ਵਾਰੀ ਟਰੈਕਟਰ ਆ ਗਿਆ ਉਹਨੂੰ ਤਾਂ ਖਰਚਾ ਪੈਂਦਾ ਹੀ ਨਹੀਂ, ਸਾਨੂੰ ਤਾਂ ਬਹੁਤ ਪੈਂਦੇ ਆ ਭਰਾਵਾ।
ਪੈਂਦਾ ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਬਾਕੀ ਅੰਦਰ ਖੜੇ ਦਾ ਵੀ ਪੈਂਦਾ, ਦਸ ਹਜ਼ਾਰ ਰੁਪਇਆ ਕਢਾਉਣ ਕਿਰਾਏ ਦੇ, ਜੇ ਪੰਜ ਖੜੇ ਹੁਣ ਦੇਖ ਲਓ ਵੀ ਕਿੰਨਾ ਪੈ ਜੂਗਾ।
ਪੈਂਦਾ ਜੀ, ਪੈਂਦਾ ਪੈਂਦਾ, ਹਾਂ, ਸਹੀ ਗੱਲ ਆ। ਹਾਂ, ਲਓ ਬਈ,
ਲੈ ਜਿਓ।
ਇਹਦੇ ਚ ਲੱਖ ਰੁਪਇਆ ਡਿਸਕਾਊਂਟ ਆ ਭੁੱਲਰ ਸਾਹਿਬ
ਹਾਂ,
ਠੀਕ ਹੈ ਜੀ।
ਪੂਰਾ।
ਸੱਤ ਪੱਚੀ ਦਾ। ਬਾਕੀ ਹੋਰ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂ,
ਅੱਗੇ ਆ ਗਿਆ ਜੀ ਅਰਜਨ।
ਅਰਜਨ ਆ ਗਿਆ ਜੀ।
ਅਰਜਨ ਹੈ ਦੋ ਹਜ਼ਾਰ ਛੇ ਮਾਡਲ,
ਹਾਂ, ਇਹ ਵੀ ਜਮਾ ਕੋਕਾ ਵੀ ਸੀ ਭਰਾ ਮੇਰੇ।
ਤੇ ਇਹਦੀ ਖਾਸੀਅਤ ਹੈ ਇਹ ਸਾਰਾ ਓਰੀਜਨਲ ਹੈ,
ਸਾਰਾ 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 ਦਿਨ।
ਠੀਕ ਹੈ ਜੀ,
ਹਾਂ,
ਸਾਰਾ ਓਰੀਜਨਲ ਹੈ, ਡੱਬ ਪਿਆ ਉੱਤੇ ਦੇਖ ਲੈ,
ਇਹ ਕਰਾਉਣਾ ਹੁੰਦਾ ਕਰਾਉਣ ਦੇ,
ਠੀਕ ਆ, ਸਹੀ ਗੱਲ ਆ, ਕਰਾ ਦਿੰਦੇ ਟੱਚਿੰਗ।
ਕਰਾ ਦਿੰਦਾ ਨਹੀਂ ਬਾਈ, ਪੂਰਾ ਸਾਫ ਆ, ਨਾ ਕੋਈ ਸਟਿੱਕਰ ਚੇਂਜ
ਸਹੀ ਗੱਲ ਹੈ।
ਹੂੰ
ਹੈ, ਕੁਛ ਨਹੀਂ ਬਦਲਿਆ,
ਆਪ
ਹੂੰ
ਤੇ ਤਕਰੀਬਨ ਤਕਰੀਬਨ ਜ਼ਿਮੀਂਦਾਰੀ 'ਚ ਚੱਲਿਆ।
ਠੀਕ ਹੈ। ਇਹ ਹਰਿਆਣਾ ਨੰਬਰ ਹੈ ਜੀ?
ਇਹ ਹਰਿਆਣਾ ਨੰਬਰ ਹੈ, ਤੇ ਮੂਹਰਲੇ ਟਾਇਰ ਤਾਂ ਹੈਗੇ ਪਚੱਤਰ ਤੋਂ ਅੱਸੀ ਪੈਸੇ, ਅੱਸੀ ਤੋਂ ਵੱਧ ਹੀ, ਚੱਲ ਅੱਸੀ ਗੱਲ ਆ, ਮਗਰਲੇ ਅੱਧੇ ਗਾ, ਤੇ ਪੂਰਾ ਸਾਫ ਟਰੈਕਟਰ ਹੈ, ਤੇ ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਸਿੰਪਲ ਸਟੀਅਰਿੰਗ ਦੇ ਵਿੱਚ ਹੈ, ਡਬਲ ਕਲੱਚ ਹੈ, ਤੇਲ ਬ੍ਰੇਕ ਹੈ।
ਠੀਕ ਹੈ ਜੀ। ਹਾਂ ਹਾਂ, ਠੀਕ
ਠੀਕ ਹੈ ਜੀ।
ਠੀਕ ਹੈ।
ਠੀਕ ਹੈ, ਹਰਿਆਣਾ ਨੰਬਰ ਹੈ। ਤੇ ਟਰੈਕਟਰ ਉਹ ਕਹਿੰਦੇ ਹੁੰਦੇ ਵੀ ਅੱਗੇ ਮਸ਼ਹੂਰ ਹੁੰਦੀ ਸੀ ਘੋੜੀ, ਕਹਿੰਦੇ ਸਿੰਧ ਦੀ ਘੋੜੀ ਵਰਗਾ ਹੈ
ਹੂੰ, ਠੀਕ ਹੈ, ਸਹੀ ਗੱਲ ਆ। ਹਾਂ, ਸਿੰਧ ਦੀ ਘੋੜੀ ਵਰਗਾ।
ਆਸਾ ਵੀ ਨਹੀਂ ਮਿਲਦਾ ਇਹਨਾਂ ਦਾ।
ਯਾਰ, ਅੱਡੋ ਅੱਡੀ ਫਿਰ ਉਹ ਕਹਿੰਦੇ ਹੁੰਦੇ ਨਾ ਵੀ ਜਗ੍ਹਾ ਹੈਗੀ।
ਹੂੰ,
ਤੇ ਢਾਈ ਲੱਖ ਰੁਪਏ ਡਿਮਾਂਡ ਰੱਖੀ ਹੈ ਕੋਲੇ ਦੀ,
ਠੀਕ ਹੈ ਜੀ,
ਇਹ ਮਾਡਲ ਹੈ,
ਛੇ ਮਾਡਲ ਹੈ
ਢਾਈ ਲੱਖ।
ਇਹ ਮਾਡਲ ਢਾਈ ਲੱਖ ਡਿਮਾਂਡ ਸਿਰਫ।
ਸਿਰਫ।
ਹੂੰ,
ਤੇ ਪਾ ਵੀ ਇਹਦੇ ਮਗਰ ਕੁਛ ਹੀ ਦੇ।
ਜਿਹੜੇ ਬੰਦੇ ਦਾ ਬਜਟ ਲੋ ਹੈ, ਉਹਦੇ ਵਾਸਤੇ ਵਧੀਆ ਫਾਇਦੇਮੰਦ ਆ।
ਹਾਂ,
ਚਲੋ ਨਾ ਤਾਂ ਨਹੀਂ ਹੁੰਦਾ ਇਹ, ਟਰਾਲੇ ਤੇ ਲਾਉਣਾ
ਹੂੰ ਸਹੀ ਗੱਲ ਹੈ,
ਜਿਹੜੇ ਮਰਜ਼ੀ
ਕੰਮ ਦੇਊਗਾ, ਤੂੜੀ ਵਾਲੀ ਮਸ਼ੀਨ ਤੇ ਚਲਾਉਣਾ ਕੰਮ ਦੇਊਗਾ, ਠੀਕ ਹੈ, ਕੋਈ ਕੰਮ ਲੈ ਲਓ ਕੰਮ ਦੇਊਗਾ।
ਦੇਊਗਾ। ਹੂੰ ਸਹੀ ਗੱਲ ਹੈ।
ਜਿਹੜਾ ਆ ਨਾ ਤੇ ਚਾਰ ਬਾਈ ਚਾਰ ਸੱਤ ਸੱਤ ਪੱਚੀ ਦਾ,
ਹਾਂ,
ਹਾਂ
ਇਹਦੀ ਬਰਾਬਰ ਕੰਮ ਦੇਊ।
ਕੰਮ ਤਾਂ ਦਿੰਦਾ ਹੈ, ਕੰਮ ਤਾਂ ਦਿੰਦਾ। ਕਈ ਵਾਰੀ ਅੱਜ ਕੱਲ੍ਹ ਜਵਾਕ ਵੱਧ ਕੰਮ ਦੇ ਜਾਂਦਾ ਵੱਡੇ ਵੱਡੇ ਨਾਲ, ਉਹ ਤਾਂ ਬਣਿਆਗਾ।
ਹਾਂ, ਅਗਲਾ ਯਾਰ ਨਵਾਂ ਇਹ ਕੋਕਾ। ਹਾਂ,
ਇਹਦੇ ਚੋਂ
ਕਿੰਨਾ ਮਾਨਤਾ ਹੋ ਜੀ?
ਪੱਚੀ ਹਜ਼ਾਰ ਕਰ ਦਿਆਂਗੇ, ਦੋ ਪੱਚੀ ਦਾ ਦੇ ਦਿਆਂਗੇ।
ਦੋ ਪੱਚੀ ਦਾ ਚੱਕੋ ਜੀ।
ਠੀਕ ਹੈ ਜੀ,
ਤੇ ਰੇਟ ਤਕਰੀਬਨ ਹੀ ਹੁੰਦਾ ਵੀ ਭੁੱਲਰ ਸਾਹਿਬ ਹੁੰਦੇ ਫਿਕਸ ਜਿਹਾ ਹੀ ਆ ਕੰਮ ਹਨਾ, ਫਿਰ ਐਵੇਂ ਬਾਹਲਾ ਫਰਕ ਨਹੀਂ ਪੈਂਦਾ।
ਸਹੀ ਗੱਲ ਹੈ, ਬੜਾ ਫਰਕ।
ਕਈ ਵੀਰ ਫੋਨ ਕਰਦੇ ਹੁਣ ਉਸ ਤੋਂ ਬਾਅਦ ਵੀ ਪੰਜਾਹ ਹਜ਼ਾਰ ਦਾ ਜਾਂ ਵੀਹ ਹਜ਼ਾਰ ਦਾ, ਉਹ ਤਾਂ ਨਹੀਂ ਯਾਰ, ਮਾਨਤਾਨ ਵਾਲੀ ਗੱਲ ਹੀ ਰਹਿ ਜਾਂਦੀ ਹੁੰਦੀ ਆ।
ਹਾਂ
ਹਾਂ, ਸਹੀ ਗੱਲ ਆ।
ਹਾਂ, ਗੱਲ ਉਨੀ ਆ ਜਿਹੜੀ ਫਰਕ ਨਹੀਂ ਯਾਰ ਆਊਗਾ, ਕੋਸ਼ਿਸ਼ ਇਹ ਹੁੰਦੀ ਆ ਉਹਦੇ ਵੱਲੋਂ, ਗੱਲ 'ਚ ਫਰਕ ਨਹੀਂ ਆਉਂਦਾ ਹੁੰਦਾ।
ਸਹੀ।
ਤੇ ਅਰਜਨ ਨੂੰ ਵੀ ਇੱਕ ਥੋੜੀ ਜਿਹੀ ਆਦਤ ਹੁੰਦੀ ਆ, ਭਾਫ ਜੀ ਦਿਖਾਉਂਦੇ ਹੁੰਦੇ ਆ, ਕਈ ਵਾਰੀ ਕਹਿ ਦੇਣ ਕਹਿੰਦੇ ਨੇ ਮਾੜੀ ਮੋਟੀ ਭਾਫ ਦੇ ਇੰਜਨ ਗੇਅਰ ਦੀ ਗਾਰੰਟੀ ਹੈ।
ਹਾਂ,
ਜਿਵੇਂ ਨਾਟ ਗਰਮ ਹਿਸਾਬ ਆਉਂਦਾ ਮਾੜੀ ਮੋਟੀ।
ਹਾਂ, ਮਾੜੀ ਮੋਟੀ ਭਾਫ ਜੀ ਦਿਖਾਉਂਦੇ ਹੁੰਦੇ ਆ।
ਤੇ ਅੱਗੇ ਆ ਗਿਆ ਜੀ ਫਾਰਮ ਸੱਠ,
ਇਹ ਉਦੋਂ ਵੀ ਹੀਰਾ,
ਅੱਗੇ ਆ ਗਿਆ ਫਾਰਮ।
ਇਹ ਦੂਈ ਹੀ ਜ਼ਿਆਦਾ।
ਇਹਦੇ ਚਾਰ ਸਪਰੇ ਕੈਮਰਾ ਮਾਰ ਲਓ।
ਹੂੰ
ਆ ਇੰਜਨ ਦਿਖਾ ਭੁੱਲਰ ਇਧਰ, ਇਹ ਸ਼ੀਲਡ ਆ ਨੇ ਉਹ ਖੁੱਲ੍ਹੀਆਂ ਨਹੀਂ
ਹਾਂ, ਜਿਹੜਾ ਕੋਕਾ ਵੀ ਹੈ ਭਰਾ ਮੇਰੇ
ਜਮਾ। ਆ ਉੱਥੋਂ ਵੇਖ, ਆ ਸਾਰਾ ਜਮਾ ਨਾ ਰੇਤਾ ਪੈ ਗਿਆ ਉੱਤੇ, ਜਮਾ ਨਵਾਂ ਟਰੈਕਟਰ ਹੈ।
ਇਹਦੇ ਨਾਲ ਘੈਂਟ ਟਰੈਕਟਰ, ਟਾਇਰਾਂ ਟੂਰਾਂ ਦਾ ਵੀ ਪੂਰਾ ਘੈਂਟ, ਗੁੱਡੀਅਰ ਦੇ ਟਾਇਰ।
ਰਿਮਾਂ ਤੇ ਮਗਰਾੜਾਂ ਤੇ
ਹਾਂ
ਹੂੰ
ਥੱਲੇ ਛੋ ਤੇ ਬਾਈ ਇਹਦੇ ਕਿਤੇ ਕਲਮ ਨਹੀਂ ਲੱਗੀ ਟਰੈਕਟਰ।
ਹਾਂ,
ਇਹ ਇਕੱਲਾ ਕਿਹਾ ਨਹੀਂ ਆਉਂਦਾ, ਇਹ ਉਸੇ ਨੂੰ ਕਿਹਾ ਜਾਂਦਾ ਜਿਹੜਾ ਓਰੀਜਨਲ ਹੋਊਗਾ।
ਸਹੀ ਗੱਲ ਹੈ। ਹਾਂ, ਮਨ ਤਾਂ
ਸਾਰਾ ਓਰੀਜਨਲ ਟਰੈਕਟਰ ਹੈ।
ਟਰੈਕਟਰ ਦੇ ਨਾਲ ਝਰੀਟ ਵੀ ਨਹੀਂ ਦਿੱਤੀ।
ਘੋੜਾ ਬੰਪਰ ਲੱਗਿਆ, double clutch, reverse P T O, simple steering ਦੇ ਵਿੱਚ ਆ, ਦੋ ਹਜ਼ਾਰ ਤੇ ਦਸ ਮਾਡਲ ਹੈ।
ਹਾਂਜੀ,
ਠੀਕ ਹੈ ਜੀ।
ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪੰਦਰਾਂ ਹਜ਼ਾਰ।
ਵਾਲੀ ਤਾਂ ਨਹੀਂ ਡਿਮਾਂਡ
ਨਹੀਂ, ਕੋਈ ਵਾਲੀ ਨਹੀਂ, ਟਰੈਕਟਰ ਜਮਾ ਕੋਕਾ ਵੀ ਸੀ।
ਨਹੀਂ ਵਾਲੀ। ਤੁਸੀਂ ਇਹ ਗੱਲ ਕਹਿੰਦੇ ਹੋ।
ਹਾਂ
ਇੱਕ ਚੀਜ਼ ਹੋਰ ਦਿਖਾਉਣਾ ਤੈਨੂੰ, ਇਹ ਜਿਹੜੇ ਬੰਦੇ ਤੋਂ ਆਪਾਂ ਟਰੈਕਟਰ ਲਿਆ ਨਾ,
ਹੂੰ
ਹਾਂ,
ਆ ਜ਼ੂਮ ਕਰਕੇ ਦੇਖ ਲਓ ਵੀ ਕਿੰਨੀ ਡਿਮਾਂਡ ਸੀ।
ਤਿੰਨ ਲੱਖ ਪੈਂਤੀ ਦੇ ਬਾਈ ਬਾਈ ਨੂੰ।
ਚੱਲ ਸਹੀ ਗੱਲ,
ਤੇ ਜੇ ਮੈਂ ਲੈ ਕੇ ਤਾਂ ਆਪਾਂ ਫਿਰ ਰੇਟ ਵਧਾਈਦਾ ਹੁੰਦਾ ਨਾ,
ਸਹੀ ਗੱਲ ਆ।
ਹਾਂ, ਸਹੀ ਗੱਲ ਆ।
ਆਪਾਂ ਘਟਾਤਾ।
ਤੇ
ਕਿਤੇ ਕਿਤੇ ਨਾ ਆ ਕੇ ਆਹ ਚੀਜ਼ਾਂ ਦੁੱਖ ਦੇ ਜਾਂਦੀਆਂ।
ਹਾਂ ਹਾਂ,
ਸਹੀ ਗੱਲ ਆ, ਦੇਖੋ ਯਾਰ।
ਇਹ ਜਮਾ ਜਾਇਜ਼ ਰੇਟ ਹੀ ਲਿਖਿਆ ਆਪਾਂ, ਇਹ ਚ ਮਾਣ ਤਾਣ ਥੋੜਾ ਮਾਣ ਤਾਣ ਹੀ ਹੈ, ਇਹ ਚ ਕੁਛ ਨਹੀਂਗਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਐਵੇਂ ਆਪਾਂ ਯਾਰ ਸਾਢੇ ਤਿੰਨ ਲੱਖ ਲਿਖ ਲਈਏ ਚੰਗਾ ਜਾਂਦਾ,
ਹਾਂ,
ਚੰਗਾ ਜਾਂਦਾ।
ਉਹ ਵੀ ਤੁਹਾਡਾ ਮਾਣ ਹੈ ਵੀ ਤਿੰਨ ਲੱਖ ਤੇ ਦਸ ਹਜ਼ਾਰ ਦਾ ਰੇਟਰ ਦੇਵਾਂਗੇ।
ਤਿੰਨ ਲੱਖ ਦਸ ਹਜ਼ਾਰ।
ਹਾਂ ਬਸ।
ਚੱਕੋ ਭਰਾ ਮੇਰੇ, ਜਮਾ ਘੈਂਟ ਟਰੈਕਟਰ ਯਾਰ।
ਹਾਂ, ਟਰੈਕਟਰ ਇਹ ਹੈ ਵੀ ਜਿਹੜਾ ਬੰਦਾ ਐਂ ਕਹਿੰਦਾ ਨਾ, ਕਈ ਬੰਦੇ ਦੇ ਫੋਨਾਂ ਦੇ ਵਿੱਚ ਜਮਾ ਕੋਕਾ ਪੀਸ ਚਾਹੀਦਾ, ਇਹ ਕੋਕਾ ਪੀਸ।
ਹਾਂ, ਜਮਾ ਪੈ ਜਮਾ ਪੈ ਜੀ।
ਤੇ ਲੋਨ ਲੂਣ ਵੀ ਹੋ ਜਾਂਦਾ ਜਿਹੜਾ ਉੱਚਾ ਮਾਡਲ ਉਹ ਤੇ ਹੋ।
ਹਾਂ, ਲੋਨ ਦੀ ਸੁਵਿਧਾ ਫੁੱਲ, ਸਿੱਬਲ ਸਹੀ ਹੋਣ ਅਗਲੇ ਦੇ।
ਹਾਂ,
ਹੂੰ
ਤੇ ਹੁਣ ਬਾਈ ਸਿੱਬਲ ਹੀ ਮਾੜੇ ਆ, ਉਹ ਚ ਆਪਾਂ ਕੁਝ ਕਰ ਨਹੀਂ ਸਕਦੇ।
ਹਾਂ, ਕਰ ਨਹੀਂ ਸਕਦੇ।
ਕਾਗਜ਼ ਪੱਤਰਾਂ ਦੀ ਭਰਾ ਮੇਰੇ ਗਰੰਟੀ।
ਕਾਗਜ਼ ਪੱਤਰਾਂ ਦੀ ਵੀਰੇ ਫੁੱਲ ਗਾਰੰਟੀ ਹੋਊਗੀ।
ਜਮਾ ਫੁੱਲ ਗਾਰੰਟੀ ਹੈ ਜੀ।
ਦੇਖੋ ਐਨਓਸੀ ਉਹਨਾਂ ਚਿਰ ਭੁੱਲਰ ਸਾਹਿਬ ਨਿਕਲਦੀ ਨਹੀਂ ਜਿੰਨਾ ਚਿਰ ਕਾਗਜ਼ ਪੱਤਰ ਸਹੀ ਨਾ ਹੋਣਗੇ,
ਸਹੀ ਗੱਲ ਹੈ।
ਹਾਂ,
ਠੀਕ ਹੈ।
ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਬਾਈ ਆਪਣਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ, ਇਹੀ ਕਾਲਿੰਗ ਨੰਬਰ ਹੈ, ਇਹੀ WhatsApp number ਹੈ।
ਠੀਕ
ਜੇ ਕਿਤੇ ਫੋਨ ਨਾ ਚੱਕਿਆ ਜਾਵੇ ਤੇ WhatsApp ਤੇ ਭਰਾਵੋ ਮੈਸੇਜ ਕਰ ਲਿਓ, ਕਈ ਵਾਰੀ ਕੰਮ ਵਾਲੇ ਬੰਦੇ ਆ ਫੋਨ ਨਹੀਂ ਚੱਕਿਆ ਜਾਂਦਾ।
ਤਾਂ WhatsApp ਤੇ ਮੈਸੇਜ ਕਰ।
ਓਕੇ ਭਰਾ,
ਓਕੇ ਭਰਾ,
ਹਾਂਜੀ ਬਾਈ,
ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ।
ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, YouTube channel subscribe ਕਰ ਲਿਓ ਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ।